Satnam Sri Waheguru Sahib Ji. ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੈ, ਮਿੱਤਰ ਅਸਾਡੜੇ ਸੇਈ। ਹਉ ਢੁਡੇਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਹਉ ਢੁਡੇਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਗਰੀਬ ਨਵਾਜ ਚਵਰ ਛਤਰ ਤਖਤ ਦੇ ਮਾਲਕ, ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਸਮਰੱਥ, ਧੰਨ ਧੰਨ ਸਤਿਗੁਰੂ ਸ੍ਰੀ Guru Granth Sahib ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਸੁਭਾਇਮਾਨ Guru ਪਿਆਰੀ Guru ਸਵਾਰੀ Khalsa ਸਾਧ ਸੰਗਤ ਜੀ। ਸੋ ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਈਏ, ਦੋਵੇਂ ਹੱਥ ਜੋੜ ਕਰਕੇ ਬੋਲੀਏ ਜੀ waheguru ਜੀ ਕਾ Khalsa, waheguru ਜੀ ਕੀ ਫਤਿਹ। ਸਾਹਿਬਾਂ ਦੀ ਦਇਆ ਦੇ ਨਾਲ, Guru Sahib ਜੀ ਦੀ ਬਖਸ਼ਿਸ਼ ਦੇ ਨਾਲ ਸੋ ਅੱਜ ਆਪਾਂ ਸਾਰੇ Guru Sahib ਜੀ ਦੇ ਚਰਨਾਂ ਦੇ ਵਿੱਚ ਇਕੱਤਰ ਹੋਏ ਹਾਂ। ਮਹਾਂਪੁਰਖ Sant ਬਾਬਾ ਮਾਨ ਸਿੰਘ ਜੀ Pehowa ਵਾਲੇ, ਜਿਨ੍ਹਾਂ ਦੀ ਯਾਦ ਨੂੰ ਤਾਜ਼ਾ ਕਰਦਿਆਂ ਹੋਇਆਂ ਧੰਨ Sahib Guru Granth Sahib ਮਹਾਰਾਜ ਜੀ ਦੇ ਚਰਨਾਂ ਵਿੱਚ ਇਕੱਤਰ ਹੋ ਕਰਕੇ Guru ਗਰੀਬ ਨਵਾਜ ਮਹਾਰਾਜ ਸਤਿਗੁਰਾਂ ਦੀ ਪਾਵਨ gurbani ਸ਼ਬਦ ਕਥਾ ਆਪਾਂ ਸਰਵਣ ਕਰ ਰਹੇ ਹਾਂ। ਮਨੁੱਖਾ ਜਨਮ ਦੀਆਂ ਇਹਨਾਂ ਘੜੀਆਂ ਨੂੰ Guru ਚਰਨਾਂ 'ਚ ਆ ਕਰਕੇ ਸਫਲਾ ਕਰ ਰਹੇ ਹਾਂ। ਧੰਨ ਕਲਗੀਧਰ ਪਾਤਸ਼ਾਹ Guru ਗੋਬਿੰਦ ਸਿੰਘ ਮਹਾਰਾਜ ਜੀ ਦੀ ਬਹੁਤ ਵੱਡੀ ਬਖਸ਼ਿਸ਼ ਹੋਈ, ਜੋ ਸਾਹਿਬਾਂ ਨੇ ਰਾਏ ਕੱਲਾ ਜੀ ਨੂੰ ਦਾਤ ਬਖਸ਼ੀ। ਸਤਿਗੁਰਾਂ ਦੀ ਉਹ ਦਿੱਤੀ ਹੋਈ ਦਾਤ ਦੇ ਦਰਸ਼ਨ ਕਰ ਰਹੇ ਹਾਂ ਆਪਾਂ ਗੰਗਾ ਸਾਗਰ ਦੇ। ਗਰੀਬ ਨਵਾਜ ਪਾਤਸ਼ਾਹ ਜੀ ਨੇ ਰਹਿਮਤ ਕੀਤੀ। ਵੱਡੇ ਭਾਗ ਹਨ ਸਾਡੇ, ਚੰਗੇ ਕਰਮ ਹਨ ਕਿ ਜੋ ਸਾਹਿਬਾਂ ਦੇ ਬਖਸ਼ਿਆ ਹੋਇਆ ਗੰਗਾ ਸਾਗਰ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਹੱਥਾਂ ਦੇ ਸੁਸ਼ੋਭਿਤ, ਜੋ ਸਾਡੇ ਨੇਤਰ ਇਸ ਦੇ ਦਰਸ਼ਨ ਕਰ ਰਹੇ ਨੇ। ਸੋ ਰਾਏ ਕੱਲਾ ਜੀ ਦੇ ਪਰਿਵਾਰ ਤੋਂ ਆਏ ਹੋਏ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਜੋ ਸੰਗਤ ਨੂੰ ਸਤਿਗੁਰਾਂ ਦੀ ਦਿੱਤੀ ਹੋਈ ਦਾਤ ਦੇ ਦਰਸ਼ਨ ਕਰਵਾ ਰਹੇ ਨੇ।
ਸੋ ਗੁਰੂ ਪਿਆਰਿਓ, ਅੱਜ ਦੇ ਜੋ ਸਮਾਗਮ ਜਿਵੇਂ ਸਾਨੂੰ ਭਾਈ ਕੁਲਵੰਤ Singh ਜੀ ਭਿੰਡਰ Sahib ਇਹ ਦੱਸ ਕਰਕੇ ਗਏ ਨੇ, ਉਹਨਾਂ ਨੇ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਉਹਨਾਂ ਮਹਾਂਪੁਰਖਾਂ ਦੀਆਂ ਬਹੁਤ ਜ਼ਿਆਦੀਆਂ ਜੋ ਪ੍ਰਾਪਤੀਆਂ ਹਨ ਉਹ ਸਾਨੂੰ ਦਰਸਾਈਆਂ, ਕਿਉਂਕਿ ਅੰਮ੍ਰਿਤ ਦਾ ਜਿਹੜਾ ਪ੍ਰਚਾਰ ਸਤਿਗੁਰੂ ਪਾਤਸ਼ਾਹ Guru ਗੋਬਿੰਦ Singh ਮਹਾਰਾਜ ਜੀ ਦੀ ਦਿੱਤੀ ਹੋਈ ਜੋ ਦਾਤ ਹੈ, ਸੋ ਉਹਨਾਂ ਗੁਰਮੁਖਾਂ ਨੇ ਇਹ ਬਹੁਤ ਵੱਡਾ ਪਰਉਪਕਾਰ ਕੀਤਾ ਸੰਸਾਰ ਤੇ ਆ ਕਰਕੇ। ਜਿਵੇਂ ਉਹਨਾਂ ਨੇ ਦੱਸਿਆ ਹੈ ਕਿ ਥਾਵਾਂ ਥਾਵਾਂ ਤੇ ਜਾ ਕਰਕੇ ਅੰਮ੍ਰਿਤ ਸੰਚਾਰ ਕੀਤੇ, ਪ੍ਰਾਣੀਆਂ ਨੂੰ ਅੰਮ੍ਰਿਤ ਛਕਾਇਆ। ਕਿਉਂਕਿ ਸੰਸਾਰ ਦੇ ਅੰਦਰ ਆਪਾਂ ਦੇਖਦੇ ਹਾਂ, ਜਿੰਨਾ ਤੱਕ ਅਸੀਂ ਅੰਮ੍ਰਿਤ ਦੀ ਦਾਤ ਪ੍ਰਾਪਤ ਨਹੀਂ ਕਰਦੇ, ਉਹਨਾਂ ਤੱਕ ਸਮਝ ਲਈਏ ਕਿ ਸਾਡਾ Guru ਘਰ ਦੇ ਵਿੱਚ ਗੁਰਸਿੱਖੀ ਦੇ ਅੰਦਰ ਦਾਖਲਾ ਨਹੀਂ ਹੋਇਆ। ਭਾਵੇਂ ਅਸੀਂ ਕਿੰਨੀ ਵੱਡੀ ਵੀ ਕੋਈ ਭਗਤੀ ਕਰ ਲਈਏ ਜਾਂ ਅਸੀਂ ਕੋਈ ਤਪ ਕਰੀਏ, ਪਰ ਜਿੰਨਾ ਤੱਕ ਅਸੀਂ Guru ਵਾਲੇ ਨਹੀਂ ਬਣਦੇ, ਸਾਡੇ ਕੀਤੇ ਹੋਏ ਤਪ ਸਫਲ ਨਹੀਂ ਹੁੰਦੇ। Sahib Guru Granth Sahib ਮਹਾਰਾਜ ਜੀ ਦੇ ਬਚਨ ਹਨ। Sahib ਕਹਿੰਦੇ ਨੇ, ਮਨਮੁਖ ਭਗਤ ਕਰਹਿ ਬਿਨ ਸਤਿਗੁਰ, ਬਿਨ ਸਤਿਗੁਰ ਭਗਤ ਨਾ ਹੋਈ ਰਾਮ। ਪਾਤਸ਼ਾਹ ਕਹਿੰਦੇ ਉਹ ਮਨਮੁਖ ਹੈ ਜਿਹੜਾ Guru ਤੋਂ ਬਿਨਾਂ ਭਗਤੀ ਕਰਦਾ ਹੈ, Guru ਤੋਂ ਬਿਨਾਂ ਭਗਤੀ ਸਫਲ ਨਹੀਂ ਹੁੰਦੀ। ਇਹਦਾ ਭਾਵ ਇਹ ਹੈ, ਜਿਵੇਂ ਕਿਸੇ ਸਕੂਲ ਦੇ ਅੰਦਰ ਦਾਖਲਾ ਨਾ ਲਿਆ ਗਿਆ ਹੋਵੇ, ਭਾਵੇਂ ਕਿੰਨਾ ਹੀ ਘਰੇ ਬੈਠਾ ਬੰਦਾ ਪੜ੍ਹੀ ਜਾਵੇ, ਡਿਗਰੀ ਪ੍ਰਾਪਤ ਨਹੀਂ ਹੁੰਦੀ, ਸਰਟੀਫਿਕੇਟ ਨਹੀਂ ਮਿਲਦਾ। ਜ਼ੀਰੋਆਂ ਜਿੰਨੀਆਂ ਮਰਜ਼ੀ ਆਪਾਂ ਸਿਫਰ ਲਗਾ ਦਈਏ, ਏਕਾ ਜੇ ਨਹੀਂ ਲੱਗਦਾ ਤੇ ਉਹਨਾਂ ਦੀ ਕੀਮਤ ਨਹੀਂ ਪੈਂਦੀ। Sikh ਦੇ ਘਰ ਦੇ ਅੰਦਰ ਜਨਮ ਲਿਆ ਹੈ, Guru ਗੋਬਿੰਦ Singh ਮਹਾਰਾਜ ਪਾਤਸ਼ਾਹ ਜੀ ਦੀ ਜੇ ਬਖਸ਼ਿਸ਼ ਪ੍ਰਾਪਤ ਨਹੀਂ ਕੀਤੀ, ਅੰਮ੍ਰਿਤ ਨਹੀਂ ਪ੍ਰਾਪਤ ਕੀਤਾ, ਭਾਵੇਂ ਕਿੰਨੀ ਵੀ ਤੂੰ ਭਗਤੀ ਕਰ ਲੈ, simran ਕਰ ਲੈ, ਪਿਆਰਿਆ ਸਫਲ ਉਸ ਸੇਵੇ ਉਸ ਵੇਲੇ ਹੁੰਦਾ ਹੈ ਜਦੋਂ ਅਸੀਂ Guru ਕਲਗੀਧਰ ਮਹਾਰਾਜ ਜੀ ਦਾ ਅੰਮ੍ਰਿਤ ਛਕ ਕਰਕੇ Guru ਵਾਲੇ ਬਣਦੇ ਹਾਂ। ਭਾਈ ਗੁਰਦਾਸ ਜੀ ਦਾ ਕਥਨ ਹੈ, ਸਿਰ ਤਲਵਾਇਆਂ ਪਾਈਐ ਚਮਗਿੱਦੜ ਜੂਹੇ, ਮੜੀ ਮਸਾਣੀ ਜੇ ਮਿਲੈ ਵਿੱਚ ਖੁੱਡਾਂ ਚੂਹੇ। ਕਈਆਂ ਨੇ ਤਪ ਕੀਤੇ ਨੇ ਪੁੱਠੇ ਲੜ ਕਰਕੇ ਉਹਨਾਂ ਨੇ ਭਗਤੀਆਂ ਕੀਤੀਆਂ, ਪਰ ਜੇ Guru ਨਹੀਂ ਧਾਰਨ ਕੀਤਾ, Guru ਵਾਲੇ ਨਹੀਂ ਬਣੇ, ਭਾਈ ਗੁਰਦਾਸ ਜੀ ਕਹਿੰਦੇ ਕਿ ਫਿਰ ਪੁੱਠਾ ਤੇ ਚੰਮ ਗਿੱਦੜ ਵੀ ਲਟਕਦਾ ਹੈ। ਕਹਿੰਦੇ ਫਿਰ ਜੇ ਇੱਦਾਂ ਮੁਕਤ ਹੋਣਾ ਹੁੰਦਾ ਤੇ ਚੰਮ ਗਿੱਦੜ ਮੁਕਤ ਹੋ ਜਾਂਦੇ। ਮੜੀਆਂ ਨੂੰ ਪੂਜਣ ਦੇ ਨਾਲ ਕਿਤੇ ਉਸ ਪਰਮੇਸ਼ਰ ਦੀ, ਮਾਲਕ ਦੀ ਪ੍ਰਾਪਤੀ ਹੋ ਜਾਂਦੀ। ਤੇ ਭਾਈ ਗੁਰਦਾਸ ਜੀ ਲਿਖਦੇ ਆ ਕਿ ਫਿਰ ਮੜੀਆਂ ਮਸਾਣਾਂ ਦੇ ਅੰਦਰ ਖੁੱਡਾਂ ਕੱਢ ਕਰਕੇ ਚੂਹੇ ਬੈਠੇ ਆ, ਕਹਿੰਦੇ ਫਿਰ ਉਹ ਵੀ ਮੁਕਤ ਹੋ ਜਾਂਦੇ। ਮਿਲੈ ਨ ਵੱਡੀ ਆਰਜਾ ਬਿਸਿਰ ਵਿਓ ਲੂਹੇ, ਵੱਡੀਆਂ ਉਮਰਾਂ ਧਾਰਨ ਕਰ ਲਈਆਂ, ਜੋਗਾ ਅਭਿਆਸ ਕਰ ਲਏ, Guru ਧਾਰਨ ਨਹੀਂ ਕੀਤਾ, Guru ਵਾਲੇ ਨਹੀਂ ਬਣੇ। ਜੇ ਇੱਦਾਂ ਮੁਕਤ ਹੁੰਦਾ ਤੇ ਫਿਰ ਸੱਪ ਮੁਕਤ ਹੋ ਜਾਂਦਾ, ਉਹਦੀ ਉਮਰ ਵੱਡੀ ਹੈ। ਹੋਏ ਕੁਚੀਲ ਵਰਤੀਐ ਖਰ ਸੂਰ ਪਸੂਹੇ, ਮੈਲੇ ਕੁਚੈਲੇ ਰਹਿਣ ਦੇ ਨਾਲ ਜੇ ਕਿਤੇ ਮੁਕਤ ਹੁੰਦਾ ਤੇ ਫਿਰ ਸੂਰ ਤੇ ਖੋਤੇ ਉਹ ਮੁਕਤ ਹੋ ਜਾਂਦੇ। ਇਸੇ ਤਰ੍ਹਾਂ ਭਾਈ ਗੁਰਦਾਸ ਜੀ ਨੇ ਇਹਨਾਂ ਸਾਰਿਆਂ ਦਾ ਜ਼ਿਕਰ ਕਰਦਿਆਂ ਹੋਇਆਂ ਜੋ ਬਚਨ ਕਹੇ, ਅਖੀਰ ਵਿੱਚ ਉਹਨਾਂ ਨੇ ਕਿਹਾ ਹੈ, ਬਿਨ ਗੁਰ ਮੁਕਤ ਨਾ ਹੋਈਐ ਜੋ ਘਰ ਬਿਨ ਬੂਹੇ। Guru ਤੋਂ ਬਿਨਾਂ ਜੀਵ ਮੁਕਤ ਕਦੇ ਨਹੀਂ ਹੁੰਦਾ। ਜਿਵੇਂ ਇੱਕ ਘਰ ਨੂੰ ਜੇ ਦਰਵਾਜ਼ਾ ਨਹੀਂ ਲੱਗਾ ਉਹ ਸੋਭਦਾ ਨਹੀਂ, ਇਸੇ ਤਰ੍ਹਾਂ ਜੇ Guru ਵਾਲੇ ਨਹੀਂ ਬਣਦੇ ਤੇ ਅਸੀਂ ਸੋਭਦੇ ਨਹੀਂ। ਇਹੀ ਪ੍ਰਚਾਰ ਸੰਸਾਰ ਦੇ ਅੰਦਰ ਵਿਚਰ ਕਰਕੇ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਨੇ ਉਹਨਾਂ ਨੇ ਕੀਤਾ। ਕਈਆਂ ਪ੍ਰਾਣੀਆਂ ਨੂੰ Guru ਵਾਲਾ ਬਣਾਇਆ, ਅੰਮ੍ਰਿਤ ਛਕਾਇਆ। ਇਹ ਬੜੀ ਵੱਡੀ ਇੱਕ ਦਾਤ ਹੈ, ਪੰਥ ਨੂੰ ਵੀ ਬੜੀ ਵੱਡੀ ਇੱਕ ਦੇਣ ਹੈ, ਕਿਉਂਕਿ ਸਾਡਾ ਮੁੱਖ ਪ੍ਰਚਾਰ ਕੀ ਹੈ ਕਿ ਅਸੀਂ ਸੰਸਾਰ ਦੇ ਅੰਦਰ ਪ੍ਰਚਾਰ ਕਰੀਏ ਤੇ Guru Granth Sahib ਮਹਾਰਾਜ ਪਾਤਸ਼ਾਹ ਜੀ ਦੇ ਨਾਲ ਜੋੜਨਾ, Guru ਦੇ ਨਾਲ ਜੋੜਨਾ, ਜੋ Sahib Guru ਕਲਗੀਧਰ ਮਹਾਰਾਜ ਪਾਤਸ਼ਾਹ ਜੀ ਦੇ ਬਚਨ ਹਨ, ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ Guru ਮਾਨਿਓ Granth. ਜਿਵੇਂ Singh Sahib ਗਿਆਨੀ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਬਾਰੇ ਦੱਸ ਕਰਕੇ ਗਏ ਨੇ ਕਿ ਉਹ ਸੰਸਾਰ ਦੇ ਅੰਦਰ ਉਹਨਾਂ ਪਰਉਪਕਾਰ ਕੀਤਾ ਹੈ, ਕਿਉਂਕਿ ਉਹ ਰੂਹਾਂ ਸੰਸਾਰ ਤੇ ਆਉਂਦੀਆਂ ਹੀ ਪਰਉਪਕਾਰ ਕਰਨ ਵਾਸਤੇ ਹਨ। ਜਨ ਪਰਉਪਕਾਰੀ ਆਏ ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਨਿਰਮਲਾਏ। ਉਹ ਮਾਲਕ waheguru ਦੇ ਨਾਲ ਮਿਲਾਉਣ ਵਾਲੇ ਨੇ, ਕਿਉਂਕਿ Sant ਕੀ ਹੈ, Sant ਬਣਨਾ ਸੌਖਾ ਨਹੀਂ। ਜਿੱਦਾਂ ਉਹਨਾਂ ਨੇ Singh Sahib ਜੀ ਨੇ ਬਚਨ ਕਿਹਾ ਸੀ ਕਿ ਹੱਥ ਵਿੱਚ ਮਾਲਾ ਪਾ ਲੈਣੀ, ਚੋਲਾ ਪਾ ਲੈਣਾ, ਗਲ ਵਿੱਚ ਹਜੂਰੀਆ ਲੰਮਾ ਪਾ ਕਰਕੇ ਇਹ ਪਹਿਰਾਵਾ ਬਣਾ ਕਰਕੇ ਤੇ ਕਹਿਣਾ ਕਿ Sant ਹੈ, ਇੱਦਾਂ Sant ਨਹੀਂ ਬਣਿਆ ਜਾਂਦਾ। ਭਾਈ ਗੁਰਦਾਸ ਜੀ ਦਾ ਕਥਨ ਹੈ, ਭਾਈ ਗੁਰਦਾਸ ਜੀ ਕਹਿੰਦੇ, ਜੈਸੇ ਤਿਲ ਪੀੜ ਤੇਲ ਕਾਢੀਅਤ ਕਸ਼ਟ ਕੈ, ਤਾਂ ਤੇ ਹੋਏ ਦੀਪਕ ਜਰਾਏ ਉਜਿਆਰੋ ਜੀ। ਜੈਸੇ ਰੋਮ ਰੋਮ ਕਰ ਕਾਟੀਐ ਅਜਾ ਕੋ ਤਨ, ਤਾਂ ਕੀ ਤਾਂਤ ਬਾਜੈ ਰਾਗ ਰਾਗਨੀ ਸੋ ਪਿਆਰੋ ਜੀ। ਜੈਸੇ ਤੋ ਉਟਾਏ ਦਰਪਣ ਕੀਜੈ ਲੋਸ ਸੇਤੀ, ਤਾਹੀ ਤੇ ਕਰ ਗਹਿ ਮੁਖ ਦੇਖਤ ਹੈ ਸੰਸਾਰੋ ਜੀ। ਤੈਸੇ ਦੂਖ ਭੂਖ ਸੁਧ ਸਾਧਨਾ ਤੇ ਸਾਧ ਭਏ, ਤਾਹੀ ਤੇ ਕਰਤ ਹੈ ਜਗਤ ਕੋ ਨਿਸਤਾਰੋ ਜੀ। ਭਾਈ ਗੁਰਦਾਸ ਜੀ ਕਹਿੰਦੇ, ਜਿਵੇਂ ਤਿਲ ਵੇਖ ਲਈਏ ਬੀਜੇ ਜਾਂਦੇ ਨੇ, ਜਦੋਂ ਵੱਡੇ ਹੁੰਦੇ ਆ ਉਹਨਾਂ ਨੂੰ ਫਿਰ ਜਦੋਂ ਪੱਕਦੇ ਆ ਉਹਨਾਂ ਨੂੰ ਵੱਢਿਆ ਜਾਂਦਾ, ਫਿਰ ਗਾਹਿਆ ਜਾਂਦਾ ਤੇ ਫਿਰ ਕੋਹਲੂ ਦੇ ਵਿੱਚ ਪੀੜ ਕਰਕੇ ਉਹਨਾਂ ਦਾ ਤੇਲ ਕੱਢਿਆ ਜਾਂਦਾ, ਫਿਰ ਦੀਵਾ ਬਲਦਾ। ਭਾਵ ਕੀ ਹੈ ਕਿ ਉਹਨਾਂ ਤਿਲਾਂ ਨੇ ਬੜਾ ਜ਼ਿਆਦਾ ਕਸ਼ਟ ਝੱਲਿਆ ਆਪਣੇ ਆਪ ਤੇ, ਆਖਰ ਕੋਹਲੂ ਦੇ ਵਿੱਚ ਪੀੜ ਦਿੱਤੇ ਗਏ ਤੇ ਫਿਰ ਜਾ ਕਰਕੇ ਉਹਨਾਂ ਤਿਲਾਂ ਦੇ ਵਿੱਚੋਂ ਤੇਲ ਨਿਕਲਿਆ ਤੇ ਉਸ ਤੇਲ ਨੇ ਫਿਰ ਪ੍ਰਕਾਸ਼ ਕੀਤਾ, ਦੀਵਾ ਬਲਿਆ। ਬੱਕਰੀ ਜਿਹੜੀ ਹੈ ਉਸ ਦੇ ਰੋਮ ਰੋਮ ਨੂੰ ਕੱਟ ਕਰਕੇ, ਭਾਵ ਉਹਦੀ ਖੱਲ ਲਾਹ ਕਰਕੇ ਤੇ ਆਖਰਕਾਰ ਤਬਲੇ ਦੇ ਉੱਤੇ ਲਾਈ ਗਈ ਤੇ ਫਿਰ ਜਾ ਕਰਕੇ ਉਹ ਤਬਲਾ ਜਿਹੜਾ Guru ਕੀ ਹਜ਼ੂਰੀ ਵਿੱਚ ਆਇਆ। ਉਸ ਬੱਕਰੀ ਨੇ ਮੈਂ ਮੈਂ ਉਚਾਰੀ ਹੈ, ਪਰ ਜਦੋਂ ਉਹਦੇ ਇੰਨਾ ਕਸ਼ਟ ਝੱਲਿਆ, ਆਪਣੀ ਖੱਲ ਲਵਾ ਲਈ ਤੇ ਉਸੇ ਹੀ ਫਿਰ ਚੰਮ ਦੇ ਵਿੱਚੋਂ ਤੂੰ ਤੂੰ ਦੀ ਆਵਾਜ਼ ਆਉਣ ਲੱਗ ਪਈ। ਉਸ ਦੀਆਂ ਨਾੜਾਂ ਜਿਹੜੀਆਂ ਨੇ ਉਹਨਾਂ ਨੂੰ ਫਿਰ ਸੁਕਾ ਕਰਕੇ ਤੰਤੀ ਸਾਜ਼ਾਂ ਜਿਹੜੀਆਂ ਹਨ ਉਹਨਾਂ ਦੀਆਂ ਤਾਰਾਂ ਬਣਾ ਦਿੱਤੀਆਂ ਗਈਆਂ। ਸ਼ੀਸ਼ਾ ਵੇਖਦੇ ਹਾਂ, ਉਸ ਸ਼ੀਸ਼ੇ ਦੀ ਬਣਾਵਟ ਇੱਦਾਂ ਬਣੀ ਹੈ ਕਿ ਉਸ ਮਿੱਟੀ ਨੂੰ ਭੱਠੀਆਂ ਦੇ ਵਿੱਚ ਤਪਾ ਦਿੱਤਾ ਗਿਆ, ਫਿਰ ਜਾ ਕਰਕੇ ਉਸ ਮਿੱਟੀ ਨੇ ਸ਼ੀਸ਼ੇ ਦੀ ਸ਼ਕਲ ਧਾਰਨ ਕੀਤੀ ਤੇ ਲੋਕਾਂ ਦੇ ਹੱਥਾਂ ਵਿੱਚ ਆ ਕਰਕੇ ਉਸ ਨੇ ਸ਼ੋਭਾ ਪ੍ਰਾਪਤ ਕੀਤੀ ਹੈ। ਭਾਈ ਗੁਰਦਾਸ ਜੀ ਕਹਿੰਦੇ, Sant ਵੀ ਇਸੇ ਤਰ੍ਹਾਂ ਹੀ ਬਣਦਾ ਹੈ, ਤੈਸੇ ਦੂਖ ਭੂਖ ਸੁਧ ਸਾਧਨਾ ਤੇ ਸਾਧ ਪਏ। ਤਿਵੇਂ ਸੰਸਾਰ ਦੇ ਅੰਦਰ ਆਪਣੇ ਸਰੀਰਾਂ ਤੇ ਦੁੱਖ ਝੱਲ ਕਰਕੇ, ਭੁੱਖ ਝੱਲ ਕਰਕੇ, ਮਨ ਨੂੰ ਸਾਧ ਕਰਕੇ ਤੇ ਸਾਧੂ ਬਣਦੇ ਆ। ਜਿਹੜੇ ਐਸੇ ਸਾਧੂ ਬਣਦੇ ਨੇ Guru ਕੇ ਪਿਆਰਿਓ, ਫਿਰ ਭਾਈ ਗੁਰਦਾਸ ਜੀ ਕਹਿੰਦੇ ਤਾਂ ਹੀ ਤੇ ਕਰਤ ਹੈ ਜਗਤ ਕੋ ਨਿਸਤਾਰੋ ਜੀ, ਫਿਰ ਉਹ ਜਗਤ ਦਾ ਭਲਾ ਕਰਨ ਵਾਲੇ ਬਣ ਜਾਂਦੇ ਆ, ਕਿਉਂਕਿ ਸੰਸਾਰ ਦੇ ਉੱਤੇ ਦੁੱਖ ਕਰ ਦੁੱਖ ਝੱਲਦੇ ਆ, ਆਪਣੇ ਭੁੱਖ ਝੱਲਦੇ ਆ। ਭਾਈ ਗੁਰਦਾਸ ਜੀ ਨੇ ਇੱਕ ਹੋਰ ਬੜਾ ਸੁੰਦਰ ਦ੍ਰਿਸ਼ਟਾਂਤ ਦਿੱਤਾ ਹੈ, ਕਹਿੰਦੇ ਸਫਲ ਬਿਰਖ ਫਲ ਦੇਤ ਜਿਉ ਪਖਾਨ ਮਾਰੇ, ਸਿਰ ਕਰ ਵਤ ਸਹਿ ਗਹਿ ਪਾਰ ਪਾਰ ਹੈ। ਵੇਖੀਏ, ਇੱਕ ਸਫਲ ਬਿਰਖ ਜਿਹੜਾ ਹੈ ਨਾ, ਉਹ ਫਲਾਂ ਦੇ ਨਾਲ ਝੁਕਿਆ ਹੋਇਆ, ਪਰ ਉਸ ਫਲ ਨੂੰ ਖਾਣ ਵਾਲੇ ਜਿਹੜੇ ਕਈ ਵਾਰ ਉਸ ਨੂੰ ਵੱਟੇ ਵੀ ਮਾਰਦੇ ਆ, ਪਰ ਜਿਹੜੇ ਵੱਟੇ ਵੀ ਮਾਰਦੇ ਨੇ ਉਹਨਾਂ ਦੇ ਔਗਣ ਨੂੰ ਚਿਤਾਰਦਾ ਨਹੀਂ ਦਰਖਤ, ਫਿਰ ਵੀ ਮਿੱਠੇ ਫਲ ਖਾਣ ਵਾਸਤੇ ਦਿੰਦਾ ਹੈ। ਤੇ ਇੱਥੇ ਹੀ ਉਹ ਬਸ ਨਹੀਂ ਕਰਦਾ, ਜੇ ਉਸ ਦਰਖਤ ਨੂੰ ਆਰੇ ਦੇ ਨਾਲ ਕੱਟ ਵੀ ਦਿੱਤਾ ਜਾਂਦਾ ਤਾਂ ਵੀ ਫਟਿਆਂ ਦੀ ਸ਼ਕਲ ਦੇ ਨਾਲ ਲੋਕਾਂ ਨੂੰ ਸਮੁੰਦਰਾਂ, ਨਦੀਆਂ, ਨਾਲਿਆਂ ਤੋਂ ਪਾਰ ਕਰ ਦਿੰਦਾ।
ਇਹ ਪਰਉਪਕਾਰ ਹੈ। ਐਸਾ ਹੀ ਪਰਉਪਕਾਰ ਸਾਧੂ ਮਹਾਤਮਾ ਦੇ ਜੀਵਨ ਦਾ ਹੈ। ਸਾਧੂ ਦੇ ਨਾਲ, ਮਹਾਤਮਾ ਦੇ ਨਾਲ ਜੇ ਕੋਈ ਔਗਣ ਵੀ ਕਰਦਾ ਨਾ Guru ਕੇ ਪਿਆਰਿਓ, ਉਹਨਾਂ ਦੇ ਔਗਣਾਂ ਨੂੰ ਚਿਤਾਰਦੇ ਨਹੀਂ, ਉਹ ਤਾਂ ਵੀ ਸੰਸਾਰ ਦੇ ਉੱਤੇ ਭਲਾ ਹੀ ਕਰਦੇ ਆ। ਊਖ ਮੈਂ ਪਿਊਖ ਜਿਉ ਪ੍ਰਕਾਸ਼ ਹੋਤ ਕੋਹਲੂ ਪਚੈ। ਕਹਿੰਦੇ ਜਿਵੇਂ ਗੰਨਾ ਜਿਹੜਾ ਉਹਨੂੰ ਵੇਲਣੇ ਵਿੱਚ ਪੀੜਿਆ ਜਾਂਦਾ ਤਾਂ ਵੀ ਮਿੱਠਾ ਰਸ ਦਿੰਦਾ ਹੈ, ਸਰ੍ਹੋਂ ਨੂੰ ਕੋਹਲੂ ਵਿੱਚ ਪੀੜਿਆ ਜਾਂਦਾ ਤਾਂ ਵੀ ਪ੍ਰਕਾਸ਼ ਕਰਦੀ ਹੈ। ਅਵਗਣ ਕੀਏ ਗੁਣ ਸਾਧਨ ਕੇ ਦਵਾਰ ਹੈ। ਕਹਿੰਦੇ ਜੇ ਕੋਈ ਸਾਧੂਆਂ ਨਾਲ ਔਗਣ ਵੀ ਕਰਦਾ ਤਾਂ ਵੀ ਉਹ ਗੁਣ ਕਰਦੇ ਹੈ, ਉਹ ਭਲਾ ਹੀ ਕਰਦੇ ਨੇ, ਪਰਉਪਕਾਰ ਹੀ ਕਰਦੇ ਹੈ। ਇਸ ਕਰਕੇ Sahib ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਆਠ ਪਹਿਰ ਨਿਕਟ ਕਰ ਜਾਣੈ, ਪ੍ਰਭ ਕਾ ਕੀਆ ਮੀਠਾ ਮਾਨੈ, ਏਕ ਨਾਮ ਸੰਤਨ ਆਧਾਰ, ਹੋਏ ਰਹੇ ਸਭ ਕੀ ਪਗਸ਼ਾਰ। Sant ਰਹਿਤ ਸੁਨੋ ਮੇਰੇ ਭਾਈ, ਊਆ ਕੀ ਮਹਿਮਾ ਕਥਨ ਨਾ ਜਾਈ। Sant ਦੀ ਰਹਿਤ ਕੀ ਹੈ? Sant ਹਮੇਸ਼ਾ ਪਰਉਪਕਾਰ ਕਰਦਾ ਹੈ, Sant ਭਲਾ ਕਰਦਾ ਹੈ, ਜੀਵ ਨੂੰ ਪਰਮੇਸ਼ਰ ਦੇ ਨਾਲ ਜੋੜਨ ਵਾਸਤੇ ਸੰਸਾਰ ਦੇ ਉੱਤੇ ਉਦਮ ਕਰਦਾ ਹੈ। ਇਸ ਕਰਕੇ ਪਿਆਰਿਓ, ਉਹਨਾਂ ਦੀਆਂ ਮਹਿਮਾ ਜਿਹੜੀਆਂ ਕਥਨ ਨਹੀਂ ਕੀਤੀਆਂ ਜਾ ਸਕਦੀਆਂ। ਬੇਅੰਤ ਮਹਿਮਾ ਨੇ ਸਾਧੂਆਂ ਮਹਾਤਮਾ ਦੀਆਂ। ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਬਹੁਤਾ ਜ਼ਿਆਦਾ ਅੱਗੇ ਹੋਰ ਕੋਈ ਵਿਸਥਾਰ ਕਰਾਂ। ਸੋ ਗੁਰਮੁਖ ਪਿਆਰਿਆਂ ਦਾ, ਪ੍ਰਬੰਧਕ ਜਨਾਂ ਦਾ, ਸੋ ਸਾਰਿਆਂ ਦਾ ਹੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Sahib ਸ੍ਰੀ Guru Granth Sahib ਮਹਾਰਾਜ ਪਾਤਸ਼ਾਹ ਜੀ ਦਾ ਧੰਨਵਾਦ ਕਰਦੇ ਹਾਂ। ਆਪਾਂ ਜੋ ਇਸ ਸਮਾਗਮਾਂ ਦੇ ਵਿੱਚ ਆਏ ਹਾਂ, ਜੋ Sahib Guru ਪਾਤਸ਼ਾਹ ਜੀ ਸਾਨੂੰ ਉਪਦੇਸ਼ ਦਿੰਦੇ ਨੇ, ਆਪਾਂ ਉਸ ਉਪਦੇਸ਼ ਨੂੰ ਹਿਰਦੇ ਵਿੱਚ ਧਾਰਨ ਕਰੀਏ, ਇਸ ਮਨੁੱਖਾ ਜਨਮ ਨੂੰ ਸਫਲ ਕਰੀਏ, Guru ਚਰਨਾਂ ਵਿੱਚ ਆ ਕਰਕੇ ਸਤਿਗੁਰਾਂ ਤੋਂ ਬਖਸ਼ਾਂ ਪ੍ਰਾਪਤ ਕਰੀਏ, ਸਾਹਿਬਾਂ ਅੱਗੇ ਅਰਦਾਸ ਕਰੀਏ ਕਿ Guru ਪਾਤਸ਼ਾਹ ਜੀ ਕਥਾ Kirtan ਬਾਣੀ ਦਾ ਭਾਵ ਸਾਡੇ ਹਿਰਦਿਆਂ ਵਿੱਚ ਬਖਸ਼ ਕਰਕੇ ਸਾਨੂੰ ਨਿਹਾਲ ਕਰੋ, ਇਹ ਮਨੁੱਖਾ ਜਨਮ ਸਫਲ ਹੋਵੇ। ਮਹਾਂਪੁਰਖ Sant ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਨੂੰ ਜੇ ਆਪਾਂ ਯਾਦ ਕਰਦੇ ਹਾਂ ਤੇ ਪਿਆਰਿਓ, ਜਿਨ੍ਹਾਂ ਨੇ ਫਿਰ ਅੰਮ੍ਰਿਤ ਅਜੇ ਨਹੀਂ ਛਕਿਆ, ਉਹ ਅੰਮ੍ਰਿਤ ਪਾਨ ਕਰਨ, Guru ਵਾਲੇ ਬਣੀਏ, Guru ਪਾਤਸ਼ਾਹ ਮਹਾਰਾਜ ਜੀ ਦੀਆਂ ਬਖਸ਼ਾਂ ਪ੍ਰਾਪਤ ਕਰੀਏ। ਦਾਸ ਤੋਂ ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ ਜੀ, ਅੱਗੇ ਤੋਂ ਸਮੱਤ ਬਖਸ਼ਣੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।